ਸਵੇਰੇ ਕੰਮ 'ਤੇ ਨਿਕਲਣ ਲੱਗਾ ਤਾਂ ਕੋਲ ਹੀ ਸੁੱਤੇ ਪਏ ਪੁੱਤ ਨੇ ਬਾਂਹ ਫੜ ਲਈ ਤੇ ਆਖਣ ਲੱਗਾ, "ਪਾਪਾ, ਕੀਤਾ ਹੋਇਆ ਵਾਅਦਾ ਯਾਦ ਏ ਨਾ?" ਅੱਗੋਂ ਹਾਂ ਵਿੱਚ ਸਿਰ ਹਿਲਾ ਨੀਵੇਂ ਹੋ ਕੇ ਪਹਿਲਾਂ ਉਸ ਦਾ ਮੱਥਾ ਚੁੰਮਿਆ ਤੇ ਫਿਰ ਜਨਮ ਦਿਨ ਦੀ ਵਧਾਈ ਦਿੱਤੀ ਤੇ ਫਿਰ ਕੁਝ ਚਿਰ ਮਗਰੋਂ ਰੋਟੀ ਵਾਲਾ ਡੱਬਾ ਫੜ ਦਿਹਾੜੀ ਲਾਉਣ ਲਈ ਨਿਕਲ ਪਿਆ। ਸਾਰੀ ਤਨਖਾਹ ਤਾਂ ਪਹਿਲਾਂ ਹੀ ਬਿਮਾਰ ਬਾਪੂ ਹੋਰਾਂ ਦੇ ਇਲਾਜ 'ਤੇ ਲੱਗ ਚੁੱਕੀ ਸੀ ਤੇ ਉੱਤੋਂ ਅਜੇ ਮਹੀਨੇ ਦਾ ਅੱਧ ਵੀ ਨਹੀਂ ਸੀ ਟੱਪਿਆ। ਕਰਾਂ ਤੇ ਕਰਾਂ ਕੀ? ਸਾਰੇ ਰਾਹ ਨਵਾਂ ਸਾਈਕਲ ਅਤੇ ਮਠਿਆਈਆਂ ਦੇ ਕਿੰਨੇ ਡੱਬੇ ਦਿਮਾਗ ਵਿੱਚ ਹਥੌੜਾ ਬਣ ਵੱਜਦੇ ਰਹੇ। ਫੈਕਟਰੀ ਅੱਪੜ ਸਭ ਤੋਂ ਪਹਿਲਾਂ ਮਾਲਕ ਨਾਲ ਗੱਲ ਕੀਤੀ। ਮਾਲਕ ਅੱਗੋਂ ਆਖਣ ਲੱਗਾ, "ਗੁਰਮੁਖ ਸਿਆਂ, ਐਡਵਾਂਸ ਤਾਂ ਤੂੰ ਪਹਿਲਾਂ ਹੀ ਇੰਨਾ ਲੈ ਚੁੱਕਿਆ, ਹੋਰ ਦੀ ਤਾਂ ਬਿਲਕੁਲ ਵੀ ਗੁੰਜਾਇਸ਼ ਨਹੀਂ। ਚਲੋ, ਮੈਂ ਫੇਰ ਵੀ ਅਕਾਊਂਟੈਂਟ ਨਾਲ ਗੱਲ ਕਰਕੇ ਵੇਖਦਾ ਹਾਂ।" ਉੱਥੋਂ ਨਾਂਹ ਹੋਣ ਮਗਰੋਂ ਯਾਰਾਂ ਦੋਸਤਾਂ ਨੇ ਵੀ ਆਉਂਦੀ ਦੀਵਾਲੀ ਦਾ ਬਹਾਨਾ ਕਰ ਹੱਥ ਖੜ੍ਹੇ ਕਰ ਦਿੱਤੇ। ਸ਼ਾਮਾਂ ਨੂੰ ਇਹ ਸੋਚ ਓਵਰਟਾਈਮ ਮੰਗ ਲਿਆ ਕਿ ਰਾਤੀਂ ਘਰੇ ਕੁਵੇਲੇ ਅੱਪੜਾਂਗਾ ਤਾਂ ਹੋ ਸਕਦਾ ਉਹ ਪਹਿਲਾਂ ਹੀ ਸੌਂ ਚੁੱਕਿਆ ਹੋਵੇ। ਸੋ ਓਵਰਟਾਈਮ ਕਰਨਾ ਸ਼ੁਰੂ ਕਰ ਦਿੱਤਾ। 10:30 ਵਜੇ ਘਰੇ ਅੱਪੜਿਆ ਤਾਂ ਨਾਲ ਦੀ ਇਸ਼ਾਰੇ ਨਾਲ ਆਖਣ ਲੱਗੀ ਕਿ ਹਜੇ ਤਾਂ ਇਹ ਜਾਗਦਾ ਏ। ਖਾਲੀ ਹੱਥੀਂ ਉਸ ਦੇ ਕਮਰੇ ਵਿੱਚ ਵੜਦਿਆਂ ਇੰਜ ਲੱਗ ਰਿਹਾ ਸੀ ਜਿੱਦਾਂ ਸਜ਼ਾ ਸੁਣਨ ਕਿਸੇ ਜੱਜ ਸਾਹਮਣੇ ਪੇਸ਼ ਹੋਣ ਜਾ ਰਿਹਾ ਹੋਵਾਂ। ਮੰਜੇ 'ਤੇ ਲੰਮੇ ਪਏ ਦੀ ਮੇਰੇ ਵੱਲ ਪਿੱਠ ਸੀ। ਮਲਕੜੇ ਜਿਹੇ ਕੋਲ ਬੈਠ ਹੌਲੀ ਜਿਹੀ ਉਸ ਦੇ ਪਿੰਡੇ ਤੇ ਸਿਰ 'ਤੇ ਹੱਥ ਫੇਰਨ ਲੱਗ ਪਿਆ। ਜਦੋਂ ਉਸ ਨੇ ਇੱਕਦਮ ਪਾਸਾ ਪਰਤਿਆ ਤਾਂ ਮੇਰੇ ਦਿਲ ਦੀ ਧੜਕਣ ਹੋਰ ਤੇਜ਼ ਹੋ ਗਈ। ਪਰ ਫੇਰ ਇੱਕ ਕਰਾਮਾਤ ਜਿਹੀ ਵਾਪਰ ਗਈ। ਉਸ ਨੇ ਮੇਰਾ ਹੱਥ ਫੜ ਆਪਣੇ ਹੱਥਾਂ ਵਿੱਚ ਘੁੱਟ ਲਿਆ ਤੇ ਅਗਲੇ ਹੀ ਪਲ ਇਸ ਨੂੰ ਆਪਣੇ ਸਿਰ ਥੱਲੇ ਦੇ ਕੇ ਇੱਕ ਵਾਰ ਫੇਰ ਤੋਂ ਗੂੜ੍ਹੀ ਨੀਂਦਰ ਸੌਂ ਗਿਆ।
ਸੱਚ ਜਾਣਿਓ, ਸਾਰੀ ਰਾਤ ਉਸ ਦੇ ਨਾਲ ਪਏ ਨੂੰ ਸੁਪਨੇ ਆਉਂਦੇ ਰਹੇ, ਜਿੱਦਾਂ ਮੈਂ ਕਿਸੇ ਕਤਲ ਦੇ ਮੁਕੱਦਮੇ ਵਿੱਚੋਂ ਸਾਫ਼ ਬਰੀ ਹੋ ਗਿਆ ਹੋਵਾਂ। ਸੋ ਦੋਸਤੋ, ਇਸ ਜਹਾਨ ਅੰਦਰ ਸਭ ਤੋਂ ਖੁਸ਼ਕਿਸਮਤ ਬਾਪ ਉਹ ਨਹੀਂ ਜਿਹਦੀਆਂ ਉਂਗਲਾਂ ਸੋਨੇ ਦੀਆਂ ਮੁੰਦਰਾਂ ਨਾਲ ਤੇ ਖਾਤੇ ਨੋਟਾਂ ਨਾਲ ਤੇ ਵਿਹੜੇ ਕਾਰਾਂ ਨਾਲ ਭਰੇ ਪਏ ਹੋਣ, ਸਗੋਂ ਉਹ ਹੈ ਜਿਸ ਦੀ ਔਲਾਦ ਨੂੰ ਉਸ ਦੀਆਂ ਮਜਬੂਰੀਆਂ ਸਮਝ ਆ ਗਈਆਂ ਹੋਣ। ਸੋ ਦੋਸਤੋ, ਇਹ ਸੀ ਕਹਾਣੀ ਇੱਕ ਮਜਬੂਰ ਪਿਤਾ ਦੀ, ਜਿਸ ਨੂੰ ਜਵੰਦਾ ਜੀ ਨੇ ਬਹੁਤ ਹੀ ਸੁੰਦਰ ਤਰੀਕੇ ਨਾਲ ਕਲਮਬੱਧ ਕੀਤਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਜ਼ਰੂਰ ਪਸੰਦ ਆਈ ਹੋਵੇਗੀ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਮੇਰੇ ਚੈਨਲ Jeevan Jach ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਸ਼ੁਕਰੀਆ ਜੀ।